ਸੀ। ਮੈਂ ਹਰੇਕ ਨੂੰ ਮੌਕਾ ਦਿੱਤਾ। ਬਾਕੀ ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਮੌਕਾ ਦੇਣ, ਮੈਂ ਤਾਂ ਜੋ ਦੇਖਣਾ ਸੀ ਦੇਖ ਹੀ ਲਿਆ। ਬਾਕੀ ਹੋਰ ਬੱਚੇ ਟੈਲੈਂਟ ਬਹੁਤ ਆ ਸਾਡੇ ਪੰਜਾਬ ਦੇ ਅੰਦਰ, ਆਪਣੇ ਪੰਜਾਬ ਨੂੰ ਅੱਗੇ ਲੈ ਕੇ ਆਈਏ। ਬਹੁਤ ਸਾਰੇ ਬੱਚੇ ਹੈਗੇ ਆ ਜਿਹੜੇ ਮਿਹਨਤ ਕਰਦੇ ਵਿਚਾਰੇ ਘਰਾਂ 'ਚ ਹੀ ਕਰੀ ਜਾ ਰਹੇ ਨੇ, ਲੇਕਿਨ ਮੈਂ ਹਰੇਕ ਨੂੰ ਮੌਕਾ ਦਿੰਦਾ ਸੀ।
ਹੂੰ। ਮੈਂ ਉਹੀ ਦੇਖ ਰਹੀ ਹਾਂ, ਤੁਸੀਂ ਦੇਖਿਆ ਹੋਣਾ ਕਿ ਹੁਣ ਜਿਹੜੀਆਂ ਵੀ punjabi ਫਿਲਮਾਂ ਆਉਂਦੀਆਂ ਨੇ, ਅਸੀਂ ਜਾਂ ਤਾਂ ਬਾਹਰੋਂ ਹਾਇਰ ਕਰਦੇ ਹਾਂ, ਅਲੱਗ-ਅਲੱਗ ਕੰਟਰੀਜ਼ ਤੋਂ ਕਾਮੇਡੀਅਨਸ ਆ ਰਹੇ ਨੇ ਸਾਡੀਆਂ ਫਿਲਮਾਂ ਦੇ ਵਿੱਚ। ਜੋ ਸਾਡੇ ਕੋਲ ਫਨਕਾਰ ਬੈਠੇ ਨੇ, ਉਹਨਾਂ ਨੂੰ ਅਸੀਂ ਭੁੱਲੀ ਜਾ ਰਹੇ ਹਾਂ।
ਜੀ ਜੀ। ਬਿਲਕੁਲ ਜੀ। ਵੈਸੇ ਮੈਨੂੰ ਜੇ ਮੌਕਾ ਮਿਲਿਆ ਤੇ ਮੈਂ ਜ਼ਰੂਰ ਨਵੇਂ ਬੱਚਿਆਂ ਨੂੰ ਮੌਕਾ ਦੇਵਾਂਗਾ। ਮੈਂ ਮੂਵੀਆਂ ਮੇਰੇ ਕੋਲ ਲਿਖੀਆਂ, ਜਦੋਂ ਪਰਮਾਤਮਾ ਦੀ ਕਿਰਪਾ ਨਾਲ ਮੌਕਾ ਮਿਲਿਆ ਉਹਨਾਂ ਨੂੰ ਕਰਨ ਦਾ ਤੇ ਜ਼ਰੂਰ ਮੌਕਾ ਦੇਵਾਂਗੇ।
ਤੁਸੀਂ punjabi ਸਿਨੇਮਾ ਤੋਂ ਕਿਉਂ ਦੂਰ ਦੂਰ ਹੋ?
ਮੈਂ ਤਾਂ ਦੂਰ ਨਹੀਂ ਹੋਇਆ, punjabi ਸਿਨੇਮਾ ਨੇ ਮੈਨੂੰ ਦੂਰ ਕੀਤਾ ਹੋਇਆ। ਬਾਕੀ ਉਹਨਾਂ ਦੀ ਮਰਜ਼ੀ ਆ, ਮੇਕਿੰਗ ਮੇਕਿੰਗ ਵਾਲਿਆਂ ਦੀ, ਡਾਇਰੈਕਟਰਾਂ ਦੀ ਮਰਜ਼ੀ ਹੈ, ਪ੍ਰੋਡਿਊਸਰਾਂ ਦੀ ਮਰਜ਼ੀ ਹੈ। ਔਰ ਬਾਕੀ ਕੰਮ ਜੇ ਸਾਡੇ ਹੱਥੋਂ ਬੱਚੇ ਨਿਕਲ ਕੇ ਅੱਗੇ ਕੰਮ ਕਰ ਰਹੇ ਤਾਂ ਅਸੀਂ ਵੀ।